ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਕੱਲ 2 ਦਸੰਬਰ ਦਾ ਦਿਨ ਜੋ ਕਿ ਪੰਜਾਬ ਵਾਸਤੇ, ਸਿੱਖੀ ਵਾਸਤੇ ਤੇ ਪੰਥਕ ਹਲਕਿਆਂ ਵਾਸਤੇ ਬਹੁਤ ਹੀ ਇੱਕ ਮਹੱਤਵਪੂਰਨ ਦਿਨ ਹੈ, ਜੋ ਕਿ ਇੱਕ ਬਹੁਤ ਇਤਿਹਾਸਕ ਦਿਨ ਹੋ ਨਿਬੜੇਗਾ, ਕਿਉਂਕਿ ਕੱਲ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ, ਜੋ ਕਿ ਸਰਵਉੱਚ ਸੰਸਥਾ ਨੇ ਸਿੱਖਾਂ ਦੀ, ਪੰਥਕ ਸਫਾਂ ਦੀ ਸਭ ਤੋਂ ਸਰਵਉੱਚ ਸੰਸਥਾ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੋ ਤਨਖਾਹੀਆ ਕਰਾਰ ਦਿੱਤੇ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਵੀ ਰਹੇ ਆ ਤੇ ਗ੍ਰਹਿ ਮੰਤਰੀ ਵੀ ਰਹੇ ਆ, ਉਪ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਨੂੰ ਅਕਾਲ ਤਖਤ ਦੇ ਉੱਪਰ ਤਲਬ ਕੀਤਾ ਗਿਆ ਹੈ। ਜੀ ਹਾਂ, ਆਪ ਜੀ ਨੂੰ ਦੱਸ ਦਈਏ ਕਿ ਵੀ ਕੱਲ 2 ਦਸੰਬਰ ਨੂੰ ਅਕਾਲ ਤਖਤ ਦੇ ਉੱਪਰ ਜੋ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਕਿ ਵੀ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਕਿ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਨੂੰ ਧਾਰਮਿਕ ਜਾਂ ਜੋ ਵੀ ਰਾਜਨੀਤਿਕ ਸਜ਼ਾ ਉਹ ਲਾਈ ਜਾਣੀ ਹੈ। ਤੇ ਉਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਜੋ 2007 ਤੋਂ ਲੈ ਕੇ 2017 ਤੱਕ ਜੋ 17 ਕੈਬਨਿਟ ਮੰਤਰੀ ਰਹੇ ਆ, ਉਹਨਾਂ ਨੂੰ ਵੀ ਅਕਾਲ ਤਖਤ ਦੇ ਉੱਪਰ ਜੋ ਤਲਬ ਕੀਤਾ ਗਿਆ, ਉਹਨਾਂ ਨੂੰ ਵੀ ਹਾਜ਼ਰ ਹੋਣ ਦੇ ਲਈ ਲੈਟਰ ਲਿਖੀ ਗਈ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਉਸ ਸਮੇਂ ਦੇ ਜੋ ਸ਼੍ਰੋਮਣੀ ਕਮੇਟੀ ਮੈਂਬਰ ਸੀਗੇ, ਅੰਤਰਿਮ ਕਮੇਟੀ ਦੇ ਮੈਂਬਰ ਸੀਗੇ ਜਾਂ ਕੋਰ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜੋ ਵੀ ਮੈਂਬਰ ਸੀਗੇ, ਉਹਨਾਂ ਨੂੰ ਵੀ ਅਕਾਲ ਤਖਤ ਦੇ ਉੱਪਰ 2 ਦਸੰਬਰ ਨੂੰ ਦੁਪਹਿਰ 1 ਵਜੇ ਜੋ ਹਾਜ਼ਰ ਹੋਣ ਦੇ ਲਈ ਕਿਹਾ ਗਿਆ ਹੈ, ਤਲਬ ਕੀਤਾ ਗਿਆ ਹੈ। ਤੇ ਕੱਲ ਨੂੰ ਵੇਖਣਾ ਇਹ ਬਣਦਾ ਹੈ ਕਿ ਵੀ ਜੋ ਕੀ ਘਟਨਾਕ੍ਰਮ ਬਣਦਾ ਹੈ, ਕੀ ਸਜ਼ਾ ਲਾਈ ਜਾਂਦੀ ਹੈ। ਇਸ ਦੇ ਉੱਪਰ ਜਿੱਥੇ ਵੀ ਵਿਸ਼ਵ ਦੇ ਵਿੱਚ ਸਿੱਖ ਬੈਠੇ ਨੇ, ਉਹਨਾਂ ਦੀਆਂ ਸਾਰਿਆਂ ਦੀਆਂ ਨਿਗਾਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਸਾਰੇ, ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਦੇ ਉੱਪਰ ਸਾਰਾ ਤੇ ਹੋਰ ਦੋ ਜਥੇਦਾਰ, ਉਹਨਾਂ ਦੇ ਉੱਪਰ ਇਹ ਸਾਰੀਆਂ ਜੋ ਨਿਗਾਹਾਂ ਪੰਜੇ ਜਥੇਦਾਰਾਂ ਦੇ ਉੱਪਰ ਲੱਗੀਆਂ ਕਿ ਜਥੇਦਾਰ ਕੀ ਫੈਸਲਾ ਸੁਣਾਉਣਗੇ, ਕੀ ਸਜ਼ਾ ਲੱਗਦੀ ਹੈ। ਆਓ ਇਸ ਘਟਨਾਕ੍ਰਮ ਵੱਲ ਨਿਗਾਹ ਮਾਰਦੇ ਹਾਂ। ਘਟਨਾਕ੍ਰਮ ਦੇ ਜੇਕਰ ਅਸੀਂ ਗੱਲ ਕਰ ਲਈਏ ਤਾਂ 1 ਜੁਲਾਈ ਨੂੰ ਜੋ ਅਕਾਲੀ ਸੁਧਾਰ ਲਹਿਰ ਦੇ ਜੋ ਆਗੂ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਅਲੱਗ ਹੋਏ ਨੇ, ਜਿਨ੍ਹਾਂ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਮੁੱਖ ਸੁਖਦੇਵ ਸਿੰਘ ਢੀਂਡਸਾ ਹੋ ਗਏ, ਬੀਬੀ ਜਗੀਰ ਕੌਰ ਹੋ ਗਈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ, ਜਥੇਦਾਰ ਟੌਹੜਾ ਦਾ ਪਰਿਵਾਰ ਹੋ ਗਿਆ ਤੇ ਹੋਰ ਐਦਾਂ ਹੀ ਜੋ ਸਾਰੀ ਮੇਨ ਪੰਥਕ ਧਿਰਾਂ ਰਹੀਆਂ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਆ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਉਹਨਾਂ ਨੇ ਆਪਣਾ ਅਕਾਲੀ ਸੁਧਾਰ ਲਹਿਰ ਇੱਕ ਜੋ ਦਲ ਬਣਾਇਆ ਹੈਗਾ। ਉਹਨਾਂ ਵੱਲੋਂ ਇੱਕ ਲੈਟਰ ਦਿੱਤੀ ਗਈ ਕਿ ਪਿਛਲੇ ਸਮੇਂ ਦੇ ਵਿੱਚ 2014 ਤੋਂ ਲੈ ਕੇ ਜੋ ਬਾਅਦ ਚ ਘਟਨਾਵਾਂ ਹੋਈਆਂ, ਚਾਹੇ ਉਹ ਡੇਰਾ ਸੱਚਾ ਸੌਦਾ ਸਾਧ ਨੂੰ ਜੋ ਮਾਫੀਨਾਮਾ ਦਿੱਤਾ ਗਿਆ ਅਕਾਲ ਤਖਤ ਸਾਹਿਬ ਤੋਂ, ਤੇ ਉਸ ਦੇ ਬਾਅਦ ਉਸ ਦੇ ਇਸ਼ਤਿਹਾਰ ਲਾਏ ਗਏ ਉਸ ਦੇ ਲਈ ਜੋ ਉਸ ਤੋਂ ਬਾਅਦ ਜੋ ਗੁਰੂ ਗ੍ਰੰਥ ਸਾਹਿਬ ਦੇ ਕੋਟਕਪੂਰਾ ਵਿਖੇ ਸਰੂਪ ਚੋਰੀ ਹੋਏ ਤੇ ਜੋ ਅੰਗ ਫਾੜ ਕੇ ਸੁੱਟੇ ਗਏ ਗਲੀਆਂ ਦੇ ਵਿੱਚ, ਜੋ ਨਿਰਾਦਰੀ ਹੋਈ ਹੈ, ਤਾਂ ਉਸ ਤੋਂ ਬਾਅਦ ਜੋ ਉੱਥੇ ਬਹੁਤ ਹੀ ਸ਼ਾਂਤੀ ਦੇ ਨਾਲ ਜੋ ਪ੍ਰਦਰਸ਼ਨ ਕਰ ਰਹੇ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜੇ ਜਾਣ ਦੀ ਵਿਰੋਧ ਦੇ ਵਿੱਚ, ਉਹਨਾਂ ਦੇ ਉੱਪਰ ਜੋ ਗੋਲੀਆਂ ਚੱਲੀਆਂ, ਕਿਉਂਕਿ ਉਸ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜੋ ਸਰਕਾਰ ਸੀਗੀ, ਉਸ ਦੇ 2015 ਦੀਆਂ ਇਹ ਗੱਲਾਂ ਨੇ। ਤੇ ਉਹ ਜਦੋਂ ਇਹ ਘਟਨਾਵਾਂ ਹੁੰਦੀਆਂ ਤਾਂ ਉਸ ਸਮੇਂ ਜੋ ਗ੍ਰਹਿ ਮੰਤਰੀ ਹੈ ਉਹ ਸੁਖਬੀਰ ਸਿੰਘ ਬਾਦਲ ਹੁੰਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਹੁੰਦੀ ਹੈ। ਤੇ ਸਿੱਧੇ ਰੂਪ ਦੇ ਵਿੱਚ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਹ ਅਕਾਲ ਚਲਾਣਾ ਕਰ ਚੁੱਕੇ ਨੇ ਤੇ ਹੁਣ ਇਹ ਸਾਰੀਆਂ ਜੋ ਘਟਨਾਵਾਂ ਨੇ, ਉਹ ਘਟਨਾਵਾਂ ਦਰ ਘਟਨਾਵਾਂ ਇਹਨਾਂ ਦੇ ਲਈ ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾਇਆ ਜਾਂਦਾ ਕਿ ਉਹਨਾਂ ਨੇ ਨਾ ਅਕਾਲ ਤਖਤ ਸਾਹਿਬ ਦਾ ਸਨਮਾਨ ਰੱਖਿਆ, ਨਾ ਹੀ ਉਹਨਾਂ ਨੇ ਮਤਲਬ ਪੰਥਕ ਜੋ ਰਵਾਇਤਾਂ ਸੀਗੀਆਂ ਉਹਨਾਂ ਨੂੰ ਮੰਨਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੇੜਾ ਗਰਕ ਕਰਕੇ ਰੱਖਤਾ। ਤੇ ਹਾਲਾਤ ਇਹ ਬਣ ਚੁੱਕੇ ਹੈ ਕਿ ਵੀ ਸਿਰਫ ਜੋ ਸ਼੍ਰੋਮਣੀ ਅਕਾਲੀ ਦਲ ਕਦੇ ਆਪਣੀ ਸਰਕਾਰ ਆਪਣੇ ਬਲਬੂਤੇ ਬਣਾਉਂਦਾ ਹੁੰਦਾ ਸੀਗਾ, ਹੁਣ ਦੋ ਜਾਂ ਤਿੰਨ ਉਹਨਾਂ ਦੇ ਐਮਐਲਏਆਂ ਤੱਕ ਉਹ ਸੀਮਿਤ ਰਹਿ ਚੁੱਕੇ ਨੇ। ਤੇ ਬਹੁਤ ਹੀ ਜੋ ਹਾਲਾਤ ਇਹ ਬਣ ਚੁੱਕੇ ਹੈ ਕਿ ਸਿਰਫ ਇੱਕ ਇਹਨਾਂ ਦਾ ਜੋ ਐਮਪੀ ਹੈ ਬੀਬੀ ਹਰਸਿਮਰਤ ਕੌਰ ਬਾਦਲ, ਸਿਰਫ ਇੱਕ ਸੀਟ ਹੀ ਆਈ ਹੈ, ਬਾਕੀ ਸਾਰੀਆਂ ਸੀਟਾਂ ਦੇ ਉੱਪਰ ਪੰਜਾਬ ਦੇ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਜਿਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਨਿਘਾਰ ਦੇ ਲਈ, ਪੰਥਕ ਸਫਾਂ ਦੇ ਵਿੱਚ ਨਿਘਾਰ ਦੇ ਲਈ ਜੋ ਜ਼ਿੰਮੇਵਾਰ ਮੰਨਿਆ ਜਾ ਰਿਹਾ ਸੁਖਬੀਰ ਬਾਦਲ ਦੇ ਪ੍ਰਤੀ ਇਹ ਲੈਟਰ ਦਿੱਤਾ ਗਿਆ। ਤੇ ਉਸ ਲੈਟਰ ਦੇ ਉੱਪਰ ਜੋ ਜਥੇਦਾਰ ਸਾਹਿਬ ਹੈ ਉਹਨਾਂ ਵੱਲੋਂ ਆਪਣੀ ਇਕੱਤਰਤਾ ਕੀਤੀ ਗਈ 15 ਜੁਲਾਈ ਨੂੰ। 15 ਜੁਲਾਈ ਨੂੰ ਉਹਨਾਂ ਨੇ ਇਕੱਤਰਤਾ, ਪੰਜ ਸਿੰਘ ਸਾਹਿਬਾਨਾਂ ਨੇ ਆਪਣੀ ਇਕੱਤਰਤਾ ਕੀਤੀ ਤੇ ਇਕੱਤਰਤਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਨੂੰ ਸਪਸ਼ਟੀਕਰਨ ਦੇਣ ਦਾ ਜੋ ਹੁਕਮ ਸੁਣਾਇਆ ਗਿਆ। ਤੇ ਉਸ ਤੋਂ ਬਾਅਦ ਜੋ ਸੁਖਬੀਰ ਬਾਦਲ ਹੈ ਉਹ ਆਪਣਾ 24 ਜੁਲਾਈ ਨੂੰ ਸਪਸ਼ਟੀਕਰਨ ਦੇ ਕੇ ਜਾਂਦੇ ਆ। ਸਪਸ਼ਟੀਕਰਨ ਦੇ ਵਿੱਚ ਲਿਖਿਆ ਜਾਂਦਾ ਕਿ ਵੀ ਸਾਡੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ, ਐਦਾਂ ਦੀਆਂ ਕੋਈ ਗੱਲਾਂ ਨਹੀਂ, ਇੱਕ ਭਰਮ ਫੈਲਾਇਆ ਜਾ ਰਿਹਾ, ਐਦਾਂ ਦੀਆਂ ਗੱਲਾਂ ਜੀਆਂ ਜੋ ਲਿਖ ਕੇ ਸਪਸ਼ਟੀਕਰਨ ਜੋ ਸੁਖਬੀਰ ਬਾਦਲ ਨੇ ਜਥੇਦਾਰ ਰਘਬੀਰ ਸਿੰਘ ਜੀ ਨੂੰ ਸੌਂਪਿਆ ਸੀਗਾ। ਤੇ ਉਸ ਤੋਂ ਬਾਅਦ ਜੋ 30 ਅਗਸਤ ਦਾ ਦਿਨ ਆਉਂਦਾ ਤਾਂ ਜੋ ਜਥੇਦਾਰ ਸਾਹਿਬਾਨ ਹੈ ਉਹ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੰਦੇ ਆ। ਜਦੋਂ ਤਨਖਾਹੀਆ ਕਰਾਰ ਦੇ ਦਿੰਦੇ ਆ ਤਾਂ 31 ਅਗਸਤ ਨੂੰ ਹੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਦੇ ਉੱਪਰ ਪੇਸ਼ ਹੁੰਦੇ ਆ। ਉੱਥੇ ਗਿਆਨੀ ਰਘਬੀਰ ਸਿੰਘ ਜੀ ਜੋ ਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹ ਉੱਥੇ ਮੌਜੂਦ ਨਹੀਂ ਹੁੰਦੇ, ਤਾਂ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੋ ਵੀ ਸਾਰੇ ਉਹਨਾਂ ਦੇ ਉੱਪਰ ਦੋਸ਼ ਲੱਗੇ ਆ, ਗਲਤੀਆਂ ਇੱਕ ਨਿਮਾਣੇ ਸਿੱਖ ਵਜੋਂ ਮੰਨ ਕੇ, ਕਹਿ ਕੇ ਉਹ ਲਿਖਤੀ ਰੂਪ ਦੇ ਵਿੱਚ ਆਪਣੀਆਂ ਗਲਤੀਆਂ ਮੰਨ ਕੇ ਸਕੱਤਰੇਤ ਦੇ ਵਿੱਚ ਆਪਣਾ ਲਿਖਤੀ ਰੂਪ ਦੇ ਵਿੱਚ ਲੈਟਰ ਦੇ ਕੇ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਘਟਨਾਕ੍ਰਮ ਸ਼ੁਰੂ ਹੁੰਦਾ। ਤੇ ਸੁਖਬੀਰ ਸਿੰਘ ਬਾਦਲ ਫੇਰ ਦੁਬਾਰਾ ਨਵੰਬਰ ਮਹੀਨੇ ਦੇ ਵਿੱਚ ਬੇਨਤੀ ਕਰਦੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਵੀ ਇਹ ਮਾਮਲਾ ਛੇਤੀ ਸੁਲਝਿਆ ਜਾਵੇ। ਇਸ ਦੇ ਦਰਮਿਆਨ ਹੀ ਜੋ ਅਸੀਂ ਗੱਲ ਕਰ ਲਈਏ ਤਾਂ ਇੱਕ ਹੋਰ ਐਪੀਸੋਡ ਸ਼ੁਰੂ ਹੁੰਦਾ। ਵਿਰਸਾ ਸਿੰਘ ਵਲਟੋਹਾ ਬਹੁਤ ਹੀ ਮੰਦੀ ਸ਼ਬਦਾਵਲੀ ਦੇ ਨਾਲ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬਹੁਤ ਹੀ ਮੰਦੀ ਸ਼ਬਦਾਵਲੀ ਦੇ ਨਾਲ ਬੋਲਦੇ ਹੈ ਤੇ ਉਹ ਵੀਡੀਓ ਵੀ ਲੀਕ, ਵੀਡੀਓ ਵੀ ਆਉਂਦੀਆਂ ਨੇ। ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਸਟੈਂਡ ਲੈ ਜਾਂਦੇ ਆ, ਉਹ ਵੀ ਅਸਤੀਫਾ ਦੇ ਦਿੰਦੇ ਆ, ਪਰ ਉਹਨਾਂ ਦਾ ਅਸਤੀਫਾ ਜੋ ਮਨਜ਼ੂਰ ਪੰਥਕ ਧਿਰਾਂ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਉਹ ਨਹੀਂ ਪ੍ਰਵਾਨ ਕੀਤਾ ਜਾਂਦਾ। ਤੇ ਉਹ ਇਸ ਐਪੀਸੋਡ ਦੇ ਵਿੱਚ ਜੋ ਦੇਖਣ ਨੂੰ ਆਇਆ ਕਿ ਵੀ ਅਕਾਲੀ ਦਲ ਦੀ ਬਹੁਤ ਹੀ ਜ਼ਿਆਦਾ ਕਿਰਕਰੀ ਹੁੰਦੀ ਹੈ ਤੇ ਅਕਾਲੀ ਦਲ ਨੂੰ ਬੈਕਫੁੱਟ ਤੇ ਆਉਣਾ ਪੈਂਦਾ ਹੈ ਤੇ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੇ ਖਿਲਾਫ ਜੋ ਮੰਦੀ ਸ਼ਬਦਾਵਲੀ ਵਰਤੀ ਹੁੰਦੀ ਹੈ, ਉਹ ਵੀ ਅੱਗ ਦੇ ਵਿੱਚ ਘੀ ਦਾ ਕੰਮ ਕਰਦੀ ਹੈ। ਤੇ ਜਥੇਦਾਰ ਅਕਾਲ ਤਖਤ ਸ੍ਰੀ ਰਘਬੀਰ ਸਿੰਘ, ਜਿਨ੍ਹਾਂ ਨੇ ਕਿ ਵੀ ਇਹ ਅਕਾਲ ਤਖਤ ਦੇ ਉੱਪਰ ਫੈਸਲਾ ਦੇਣਾ ਹੁੰਦਾ ਵਿਰਸਾ ਸਿੰਘ ਵਲਟੋਹਾ ਦੇ ਬਾਰੇ, ਉਹਨਾਂ ਨੂੰ 10 ਸਾਲ ਵਾਸਤੇ ਰਾਜਨੀਤੀ ਤੋਂ ਦੂਰ ਰਹਿਣ ਦਾ ਜੋ ਬਨਵਾਸ ਦੇ ਦਿੱਤਾ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਹੁਣ ਜੋ ਬੁਲਾਇਆ ਗਿਆ ਹੈ ਸਾਰੇ, ਜੋ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਗਿਆ ਤੇ ਜੋ ਵਰਕਿੰਗ ਕਮੇਟੀ ਦੇ ਮੈਂਬਰ ਹੈ ਜਾਂ ਕੋਰ ਕਮੇਟੀ ਦੇ ਮੈਂਬਰ ਹੈ, ਇਹਨਾਂ ਸਾਰਿਆਂ ਨੂੰ ਬੁਲਾਇਆ ਜਾਂਦਾ। ਤੇ ਹੁਣ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਵੀ ਇਹਨਾਂ ਦੇ ਵਿੱਚ ਜੋ ਉਸ ਸਮੇਂ ਦੇ ਕਰਨੈਲ ਸਿੰਘ ਪੰਜੌਲੀ, ਜਿਨ੍ਹਾਂ ਨੇ ਕਿ ਝੰਡਾ ਚੁੱਕਿਆ ਸੀਗਾ ਅਕਾਲੀ ਦਲ ਦੇ ਖਿਲਾਫ ਹੀ, ਜਦੋਂ ਸੱਚਾ ਸੌਦਾ ਸਾਧ ਨੂੰ ਜੋ ਮੁਆਫੀ ਦਿੱਤੀ ਗਈ ਸੀਗੀ ਅਕਾਲ ਤਖਤ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਤਾਂ ਉਹਨਾਂ ਨੇ ਜੋ ਅਕਾਲੀ ਦਲ ਦੇ ਖਿਲਾਫ ਹੀ ਝੰਡਾ ਚੁੱਕ ਲਿਆ ਸੀਗਾ ਤੇ ਬਗਾਵਤ ਦਾ ਬਿਗਲ ਵਜਾ ਦਿੱਤਾ ਸੀਗਾ। ਉਹਨਾਂ ਦੇ ਨਾਲ ਉਸ ਸਮੇਂ ਹਰਪਾਲ ਸਿੰਘ ਚੀਮਾ, ਦਲਜੀਤ ਸਿੰਘ ਬਿੱਟੂ ਤੇ ਹੋਰ ਕਈ ਸੀਗੇ ਜਿਨ੍ਹਾਂ ਨੇ ਕਿ ਵੀ ਇਹ ਸੰਘਰਸ਼ ਕੀਤਾ ਸੀਗਾ ਤੇ ਉਹਨਾਂ ਨੇ ਇੱਕ ਰੋਸ ਮਾਰਚ ਦਮਦਮਾ ਸਾਹਿਬ ਤੱਕ ਵੀ ਕੀਤਾ ਸੀਗਾ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਸੀਗੀਆਂ ਤੇ ਉਹਨਾਂ ਨੂੰ ਇੱਕ ਹਫ਼ਤਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਸੀ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਕਰਕੇ, ਡਿਟੇਨ ਵੀ, ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ ਤੇ ਇੱਕ ਹਫ਼ਤੇ ਬਾਅਦ ਉਹਨਾਂ ਨੂੰ ਜੋ ਜ਼ਮਾਨਤ ਮਿਲੀ ਸੀਗੀ, ਪਰ ਉਹਨਾਂ ਨੂੰ ਵੀ ਅਕਾਲ ਤਖਤ ਦੇ ਉੱਪਰ ਬੁਲਾਇਆ ਗਿਆ। ਤੇ ਸੂਤਰਾਂ ਦਾ ਦੱਸਣਾ ਹੈ ਕਿ ਵੀ ਜੋ ਕਰਨੈਲ ਸਿੰਘ ਪੰਜੋਲੀ ਹੈ, ਜੋ ਕਿ ਐਸਜੀਪੀਸੀ ਮੈਂਬਰ ਨੇ, ਉਹਨਾਂ ਵੱਲੋਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਜੀ ਨੂੰ ਲੈਟਰ ਲਿਖੀ ਹੈ ਕਿ ਵੀ ਮੈਨੂੰ ਇਹਨਾਂ ਦੇ ਵਿੱਚ ਨਾ ਬੁਲਾਇਆ ਜਾਵੇ, ਕਿਉਂਕਿ ਮੈਂ ਪਹਿਲਾਂ ਤੋਂ ਹੀ ਸੰਘਰਸ਼ ਕੀਤਾ ਹੈ ਤੇ ਝੰਡਾ ਆਵਾਜ਼ ਉਠਾਈ ਹੈ ਇਹਨਾਂ ਦੇ ਗਲਤੀਆਂ ਦੇ ਖਿਲਾਫ, ਇਹਨਾਂ ਦੀਆਂ ਆਪ ਹੁਦਰੀਆਂ ਦੇ ਖਿਲਾਫ, ਤੇ ਮੈਨੂੰ ਇਹਨਾਂ ਗੁਨਾਹਗਾਰਾਂ ਦੀ ਸੂਚੀ ਦੇ ਵਿੱਚ ਸ਼ਾਮਲ ਨਾ ਕੀਤਾ ਜਾਵੇ। ਦੇਖਦੇ ਹਾਂ ਕਿ ਵੀ ਕੱਲ੍ਹ ਨੂੰ ਉਹਨਾਂ ਨੂੰ ਬੁਲਾਇਆ ਜਾਂਦਾ ਜਾਂ ਨਹੀਂ ਬੁਲਾਇਆ ਜਾਂਦਾ। ਤੇ ਹੁਣ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਜੋ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਵੱਲੋਂ ਤਿੰਨ ਵਾਰ ਅਪੀਲ ਕੀਤੀ ਜਾਂਦੀ ਹੈ। ਜੋ ਪਹਿਲੀਆਂ ਜੋ ਦੋ ਅਪੀਲਾਂ ਸੀਗੀਆਂ, ਉਹ ਥੋੜ੍ਹੀਆਂ ਜਿਹੀਆਂ ਜੋ ਅਸੀਂ ਕਹਿ ਲਈਏ ਕਿ ਵੀ ਉਹਨਾਂ ਦੀਆਂ ਪੁਰਾਤਨ ਅੰਦਾਜ਼ ਦੇ ਵਿੱਚ ਸੀਗੀਆਂ ਵੀ ਸਾਡੇ ਤੇ ਕੂੜ ਪ੍ਰਚਾਰ ਹੈ ਜੀ, ਐਦਾਂ ਹੈ ਜੀ, ਕੋਈ ਇਹਨਾਂ ਦੀਆਂ ਗੱਲਾਂ 'ਚ ਦਮ ਨਹੀਂ ਹੈਗਾ, ਵੀ ਇਹ ਝੂਠ ਬੋਲਦੇ ਆ, ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਗਏ ਆ। ਫਿਰ ਉਹ 31 ਤਰੀਕ ਨੂੰ ਜਦੋਂ ਤਨਖਾਹੀਆ, 30 ਤਰੀਕ ਨੂੰ ਤਨਖਾਹੀਆ ਕਰਾਰ ਦਿੱਤੇ ਜਾਂਦੇ ਆ, ਫਿਰ ਉਹ ਆਪਣੇ ਸਾਰੇ ਦੋਸ਼ ਵੀ ਕਬੂਲ ਕਰ ਲੈਂਦੇ ਆ, ਬੈਕਫੁੱਟ ਦੇ ਉੱਪਰ ਆ ਜਾਂਦੇ ਆ। ਫਿਰ ਇੱਕ ਵਾਰ ਜੋ ਨਵੰਬਰ ਦੇ ਵਿੱਚ ਫਿਰ ਅਪੀਲ ਕਰਦੇ ਆ ਤੇ ਆਖਰੀ ਅਪੀਲ ਉਹਨਾਂ ਦੀ 18 ਨਵੰਬਰ ਨੂੰ ਹੁੰਦੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਵੀ ਮੇਰਾ ਜੋ ਮਾਮਲਾ ਛੇਤੀ ਨਿਬੇੜਿਆ ਜਾਵੇ। ਇਹ ਮਾਮਲੇ ਨੂੰ ਸੁਖਬੀਰ ਸਿੰਘ ਬਾਦਲ ਛੇਤੀ ਕਿਉਂ ਨਿਬੇੜਨਾ ਚਾਹੁੰਦੇ ਸੀ? ਕਿਉਂਕਿ ਜੋ ਸੂਤਰਾਂ ਦੇ ਅਨੁਸਾਰ ਸਾਨੂੰ ਪਤਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜੋ ਬੇਟੀ ਹੈ, ਉਹਦੀ ਮੈਰਿਜ ਅਗਲੇ ਮਹੀਨੇ ਮੈਰਿਜ ਰੱਖੀ ਹੋਈ ਹੈ ਤੇ ਇੱਕ ਵੱਡੇ ਪਰਿਵਾਰ ਦੇ ਵਿੱਚ ਉਹਦੀ ਮੈਰਿਜ ਰੱਖੀ ਹੋਈ ਹੈ। ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਤੇ ਪੰਥਕ ਪਰਿਵਾਰ ਦੇ ਵਿੱਚੋਂ ਹੋਣਾ ਤੇ ਉਸ ਨੂੰ ਤਨਖਾਹੀਆ ਕਰਾਰ ਦੇਣਾ ਇੱਕ ਬਹੁਤ ਵੱਡੀ ਬੇਇੱਜ਼ਤੀ ਵਾਲਾ ਜੋ ਸਵਾਲ ਸਮਝਿਆ ਜਾ ਰਿਹਾ ਸੀਗਾ। ਤੇ ਤਾਂ ਹੀ ਜੋ ਸੁਖਬੀਰ ਸਿੰਘ ਬਾਦਲ ਹੈ, ਆਪਣੀ ਬੇਟੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਆਪਣੀ ਜੋ ਵੀ ਸਜ਼ਾ ਲੱਗਦੀ ਹੈ, ਉਹ ਚਾਹੇ ਸਿਆਸੀ ਹੈ ਜਾਂ ਰਾਜਸੀ ਹੈ, ਉਸ ਨੂੰ ਭੁਗਤ ਕੇ ਆਪਣਾ ਨਿਬੇੜਾ ਕਰਨ ਦੀ ਫਿਰਾਕ ਦੇ ਵਿੱਚ ਬਹੁਤ ਤੇਜ਼ੀ 'ਚ ਨਜ਼ਰ ਆਏ। ਤੇ ਇੱਥੇ ਹੁਣ ਜੋ ਪਿਛਲੇ ਦਿਨੀਂ ਅਸੀਂ ਜੋ ਬਿਆਨ ਦੀ ਗੱਲ ਕਰ ਲਈਏ, ਬਿਆਨ ਦੀ ਤੋਂ ਪਹਿਲਾਂ 18 ਨਵੰਬਰ ਨੂੰ ਫੇਰ ਰਾਜੋਆਣਾ, ਜੋ ਕਿ ਬਲਵੰਤ ਸਿੰਘ ਰਾਜੋਆਣਾ ਆਪਣੇ ਪਿੰਡ ਰਾਜੋਆਣਾ ਪਹੁੰਚਦੇ ਆ। ਉੱਥੇ ਰਾਜੋਆਣਾ ਪਿੰਡ ਵਿਖੇ, ਕਿਉਂਕਿ ਉਹਨਾਂ ਦੇ ਭਰਾ ਦਾ ਜੋ ਭੋਗ ਸੀਗਾ, ਉਸ ਸਮਾਗਮ ਦੇ ਉੱਪਰ ਅਕਾਲ ਤਖਤ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਵੀ ਪਹੁੰਚਦੇ ਆ। ਉੱਥੇ ਹਰਜਿੰਦਰ ਸਿੰਘ ਧਾਮੀ ਵੀ ਉੱਥੇ ਪਹੁੰਚਦੇ ਆ, ਬਲਵਿੰਦਰ ਸਿੰਘ ਭੂੰਦੜ ਵੀ ਉੱਥੇ ਹਾਜ਼ਰ ਹੁੰਦੇ। ਤੇ ਫਿਰ ਇਹਨਾਂ ਆਗੂਆਂ ਦੀ ਫੇਰ ਇੱਕ ਵਾਰ ਗੱਲਬਾਤ ਹੁੰਦੀ ਹੈ ਤੇ ਇਹ ਜੋ ਮਤਾ ਵਿਚਾਰਨ ਬਾਰੇ ਜਥੇਦਾਰਾਂ ਨੂੰ ਇਹ ਰਿਕੁਐਸਟ ਕਰਦੇ ਆ। ਇਹ ਮੀਟਿੰਗ ਹੁੰਦੀ ਹੈ ਤੇ ਉੱਥੇ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬਾਨ ਕਹਿੰਦੇ ਆ ਕਿ ਵੀ ਜਿਹੜੀ ਉਹ ਚਿੱਠੀ ਆ, ਉਹ ਸਾਡੇ ਤੱਕ ਤਾਂ ਪਹੁੰਚਾਓ, ਸਾਡੇ ਤੱਕ ਕੋਲ ਪਹੁੰਚੀ ਵੀ ਨਹੀਂ ਹੈ। ਤੇ ਫਿਰ ਉਹ ਚਿੱਠੀ ਜਥੇਦਾਰਾਂ ਤੱਕ, ਜਥੇਦਾਰ ਸਾਹਿਬਾਨ ਤੱਕ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਫਿਰ ਜੋ 2 ਦਸੰਬਰ ਨੂੰ ਜੋ ਤਲਬ ਕਰਨ ਦਾ ਜੋ ਹੁਕਮ ਹੁੰਦਾ ਹੈ, ਉਹ ਹੁਕਮ ਜੋ ਜਥੇਦਾਰ ਅਕਾਲ ਤਖਤ ਵੱਲੋਂ ਕੀਤਾ ਜਾਂਦਾ ਹੈ। ਤੇ ਜੋ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਜੋ ਕੱਲ੍ਹ ਨੂੰ ਜੋ ਤਨਖਾਹੀਆ ਕਰਾਰ ਦਿੱਤੇ ਆ ਸੁਖਬੀਰ ਸਿੰਘ ਬਾਦਲ, ਇਹਨਾਂ ਨੂੰ ਕੀ ਸਜ਼ਾ ਲੱਗਦੀ ਹੈ, ਕੀ ਮਾਪਦੰਡ ਵਰਤੇ ਜਾਂਦੇ ਆ ਸਜ਼ਾ ਵਾਸਤੇ। ਤੇ ਸਾਰੇ ਜੋ ਅੰਤਰਿਮ ਕਮੇਟੀ ਦੇ ਮੈਂਬਰ ਹੈ ਸ਼੍ਰੋਮਣੀ ਕਮੇਟੀ ਦੇ, ਜੇ ਕੋਰ ਕਮੇਟੀ ਦੇ ਅਕਾਲੀ ਦਲ ਦੇ ਮੈਂਬਰ ਨੇ ਤੇ 17 ਕੈਬਨਿਟ ਮੰਤਰੀ ਨੇ, ਉਹਨਾਂ ਦੇ ਲਈ ਵੱਖ-ਵੱਖ ਸਜ਼ਾਵਾਂ, ਕੀ ਕੀ ਸਜ਼ਾਵਾਂ ਲੱਗਦੀਆਂ, ਸੁਖਬੀਰ ਸਿੰਘ ਬਾਦਲ ਨੂੰ ਕੀ ਸਜ਼ਾ ਮਿਲਦੀ ਹੈ, ਸਾਰੇ ਸਿੱਖ ਸਮਾਜ ਦੀਆਂ ਪੰਥਕ ਸਫਾਂ ਦੀਆਂ ਜੋ ਨਿਗਾਹਾਂ ਹੈ, ਉਹ ਸਾਰੀਆਂ ਹੁਣ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਲੱਗੀਆਂ ਹੋਈਆਂ। ਤੇ ਜੋ ਬਹੁਤ ਇੱਕ ਉੱਭਰ ਕੇ ਸਾਹਮਣੇ ਗੱਲ ਆ ਰਹੀ ਹੈ ਕਿ ਹੁਣੇ ਸੁਖਬੀਰ ਬਾਦਲ ਦਾ ਬਿਆਨ 2 ਦਿਨ ਪਹਿਲਾਂ ਹੀ ਆਇਆ ਸੀਗਾ ਕਿ ਵੀ ਜੋ ਅਕਾਲ ਤਖਤ ਸਾਹਿਬ ਨੂੰ ਹੈ, ਜੋ ਸੋਸ਼ਲ ਮੀਡੀਆ ਵੱਲੋਂ ਇੱਕ ਨਿਸ਼ਾਨਾ ਬਣਾਇਆ ਜਾ ਰਿਹਾ ਜੀ, ਪ੍ਰੋਪੇਗੈਂਡਾ ਖੜ੍ਹਾ ਕਰਿਆ ਜਾ ਰਿਹਾ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਸ਼੍ਰੋਮਣੀ ਅਕਾਲੀ ਦਲ ਵੀ ਸਨਮਾਨ ਕਰਦਾ ਹੈਗਾ। ਇਹ ਗੱਲਾਂ ਇੱਕੋ ਦਮ ਉੱਭਰ ਕੇ ਸਾਹਮਣੇ ਆਈਆਂ। ਇਹ ਕੀ ਇਹਨਾਂ ਦੇ ਪਿੱਛੇ ਅੰਦੇਸ਼ਾ ਕੀਤਾ ਜਾ ਸਕਦਾ? ਕਿਉਂਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਹੈ, ਇਹਨਾਂ ਦੀ ਬਹੁਤ ਜ਼ਿਆਦਾ ਜੋ ਪਿੱਛੇ ਘਟਨਾਵਾਂ ਇਹਨਾਂ ਨੇ ਕਰੀਆਂ, ਪੰਥ ਨੂੰ ਢਾਹ ਲਾਉਣ ਦੀਆਂ ਘਟਨਾਵਾਂ ਜੋ ਕੀਤੀਆਂ ਹੈਗੀਆਂ, ਜੋ ਫੈਸਲੇ ਗਲਤ ਲਏ ਆ, ਉਹਨਾਂ ਨੂੰ ਬਖੂਬੀ ਜੋ ਵਿਚਾਰਕ ਹੈ, ਉਹਨਾਂ ਵੱਲੋਂ ਵੀ ਬਹੁਤ ਕਲੀਅਰ ਰੂਪ ਦੇ ਵਿੱਚ ਪੇਸ਼ ਕੀਤਾ ਗਿਆ, ਲੋਕਾਂ ਤੱਕ ਪਹੁੰਚਾਇਆ ਗਿਆ। ਇਹਨਾਂ ਨੂੰ ਜੋ ਆਪਣੇ ਸਾਰੇ ਜੋ ਗੁਨਾਹ ਕੀਤੇ ਹੋਏ, ਉਹਨਾਂ ਦੇ ਕੱਪੜੇ ਉਤਰਦੇ ਮਹਿਸੂਸ ਹੋ ਰਹੇ ਆ। ਉਸ ਕਰਕੇ ਇਹ ਹੁਣ ਇੱਕ ਆਪਣੀ ਜੋ ਸ਼ਬਦਾਵਲੀ ਦੇ ਨਾਲ ਜੋ ਭਰਮ ਇੱਕ ਕ੍ਰੀਏਟ ਕਰਨਾ ਚਾਹੁੰਦੇ ਆ। ਜੇਕਰ ਅਸੀਂ ਹੁਣ ਥੋੜ੍ਹਾ ਪਿੱਛੇ ਪਿਛਲੇ ਦਿਨੀਂ ਜਾਈਏ ਤਾਂ ਜਦੋਂ ਇਹਨਾਂ ਦੇ ਅਸਤੀਫੇ ਦੀ ਗੱਲ ਹੋਈ ਸੀ ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ ਜਦੋਂ ਤਨਖਾਹੀਆ ਕਰਾਰ ਦਿੱਤੇ ਗਏ, ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਤੱਕ ਨਹੀਂ ਦਿੱਤਾ ਹੈਗਾ। ਤੇ ਜੇਕਰ ਥੋੜ੍ਹੇ ਦਿਨ ਪਹਿਲਾਂ ਅਸਤੀਫਾ ਦਿੱਤਾ ਸੀਗਾ ਤਾਂ ਜੋ ਸਾਰੀ ਇਹਨਾਂ ਦੀ ਕਮੇਟੀ ਦੇ ਸੀਗੇ, ਜੋ ਕੋਰ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਵੀ ਧੜਾ ਧੜ ਅਸਤੀਫੇ ਦੇਣੇ ਸ਼ੁਰੂ ਕਰਤੇ, ਹੋ ਹੱਲਾ ਮਚਾਤਾ ਵੀ ਅਸੀਂ ਵੀ ਜੇਕਰ ਸੁਖਬੀਰ ਬਾਦਲ ਅਸਤੀਫਾ ਦੇਗਾ ਤਾਂ ਅਸੀਂ ਵੀ ਅਸਤੀਫਾ ਦੇਵਾਂਗੇ। ਇਹ ਇੱਕ ਤਰ੍ਹਾਂ ਦਾ ਜੋ ਦ੍ਰਿਸ਼ ਸੀਗਾ, ਇਹ ਅਕਾਲ ਤਖਤ ਵਰਸਿਸ ਸ਼੍ਰੋਮਣੀ ਅਕਾਲੀ ਦਲ ਬਣਦਾ ਨਜ਼ਰ ਆ ਰਿਹਾ ਸੀਗਾ, ਕਿਉਂਕਿ ਜੋ ਅਕਾਲ ਤਖਤ ਸਾਹਿਬ ਵੱਲੋਂ ਹੈ, ਉਹ ਤਨਖਾਹੀਆ ਕਰਾਰ ਦਿੱਤੇ ਹੋਏ ਆ, ਨਾ ਉਹ ਰਾਜਨੀਤਿਕ ਗਤੀਵਿਧੀ ਕਰ ਸਕਦੇ ਆ, ਨਾ ਕਿਸੇ ਅਹੁਦੇ ਦੇ ਉੱਪਰ ਰਹਿ ਸਕਦੇ ਆ। ਪਰ ਜੇਕਰ ਉਹਨਾਂ ਨੂੰ ਅਸਤੀਫਾ ਵੀ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣਾ ਬਣਦਾ ਸੀਗਾ, ਉਹ ਅਸਤੀਫਾ ਵੀ ਉਹਨਾਂ ਨੇ ਉੱਥੇ ਨਹੀਂ ਦਿੱਤਾ, ਨਾ ਹੀ ਇਹਨਾਂ ਦਾ ਅਜੇ ਤੱਕ ਅਸਤੀਫਾ ਉੱਥੇ ਮਨਜ਼ੂਰ ਹੋਇਆ। ਤੇ ਇਹ ਸਾਰੇ ਐਪੀਸੋਡ ਦੱਸਦੇ ਆ ਵੀ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ, ਅਕਾਲੀਆਂ ਦੇ ਵਿੱਚ ਜਾਂ ਬਾਦਲਾਂ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਜੋ ਪੁਰਾਣਾ ਗਰੂਰ ਹੈ, ਉਹ ਅਜੇ ਕੰਮ ਕਰ ਰਿਹਾ ਹੈਗਾ। ਤੇ ਹੁਣ ਇਹ ਵੇਖਣਾ ਬਣਦਾ ਵੀ ਇਹ ਕੱਲ੍ਹ ਨੂੰ ਇਹ ਗਰੂਰ ਜੋ ਜਥੇਦਾਰ ਹੈ, ਇਹ ਕਿਸ ਪ੍ਰਕਾਰ ਦੇ ਨਾਲ ਇਸ ਨੂੰ ਤੋੜਦੇ ਨੇ, ਕਿਵੇਂ ਇਹ ਮਤਲਬ ਸਜ਼ਾ ਦਿੱਤੀ ਜਾਂਦੀ ਹੈ, ਕੀ ਕੀ ਪੱਖ ਵਿਚਾਰਿਆ, ਕਿਉਂਕਿ ਸਾਰਾ ਕੁਝ ਪਹਿਲਾਂ ਤਾਂ ਕਲੀਅਰ ਹੋ ਚੁੱਕਿਆ, ਐਵੀਡੈਂਸ ਵੀ ਸਾਰੀ, ਜੋ ਵੀ ਐਵੀਡੈਂਸ ਹੈ ਉਹ ਸਾਰੀ ਕਲੀਅਰ ਹੋ ਚੁੱਕੀ ਹੈ, ਟੋਟਲ A to Z, ਚਾਹੇ ਉਹ ਸੱਚਾ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਹੈ, ਚਾਹੇ ਉਹ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲਵਾਉਣ ਬਾਰੇ ਹੈ, ਚਾਹੇ ਉਹ ਕੋਟਕਪੂਰਾ ਗੋਲੀ ਕਾਂਡ ਹੈ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣ ਦੇ ਮਾਮਲੇ, ਇਹਨਾਂ ਦੇ ਵਿੱਚ ਐਵੀਡੈਂਸ ਵੀ ਹੈ ਤੇ ਸਾਰੇ ਪੱਖ ਕਲੀਅਰ ਵੀ ਨੇ। ਤੇ ਇਹ ਸਜ਼ਾ ਬਹੁਤ ਦੇਰ ਪਹਿਲਾਂ ਵੀ ਇਹਨਾਂ ਨੂੰ ਲਾਈ ਜਾ ਸਕਦੀ ਸੀਗੀ ਜਾਂ ਬਹੁਤ ਮੌਕੇ ਸੀਗੇ ਸੁਖਬੀਰ ਸਿੰਘ ਬਾਦਲ ਕੋਲ, ਪਹਿਲਾਂ ਵੀ ਇਹ ਆਪਣੇ ਗੁਨਾਹਾਂ ਦੇ ਲਈ ਮਾਫੀ ਮੰਗ ਸਕਦੇ ਸੀਗੇ। ਜੇਕਰ ਸਮੇਂ-ਸਮੇਂ ਤੇ ਦੇਖਿਆ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਇਹੀ ਬਿਆਨ ਆਉਂਦਾ ਕਿ ਵੀ ਗਲਤੀਆਂ ਮਾਫ ਕੀਤੀਆਂ ਜਾ ਸਕਦੀਆਂ, ਗੁਨਾਹ ਮਾਫ ਨਹੀਂ ਕੀਤੇ ਜਾ ਸਕਦੇ। ਵੀ ਇਹ ਬਾਦਲ ਪਰਿਵਾਰ ਤੇ ਉਹਨਾਂ ਦੀ ਜੋ ਕੈਬਨਿਟ ਸੀਗੀ ਜਾਂ ਉਹਨਾਂ ਦੇ ਜੋ ਟੋਲਾ ਸੀਗਾ, ਉਹਨਾਂ ਵੱਲੋਂ ਬਜਰ ਗੁਨਾਹ ਕੀਤੇ ਗਏ ਆ ਤੇ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਿੱਖ ਪੰਥ ਦੇ ਵਿੱਚ ਜੋ ਇੱਕ ਆਵਾਜ਼ ਉੱਠ ਰਹੀ ਹੈ ਕਿ ਵੀ ਇਹ ਜਿਹੜੀ ਸਜ਼ਾ ਹੈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਤੇ ਹੁਣ ਇਹ ਵੇਖਣਾ ਇਹ ਬਣਦਾ ਕਿ ਵੀ ਜਥੇਦਾਰ ਆਪਣੀ ਜੋ ਵਿਰਾਸਤ ਹੈ, ਜੋ ਅਕਾਲੀ ਫੂਲਾ ਸਿੰਘ ਜੀ ਵਾਲੀ, ਉਹ ਕਾਇਮ ਰੱਖਦੇ ਆ ਜਾਂ ਫਿਰ ਕੋਈ ਇਹ ਜਿਹੜਾ ਫੈਸਲਾ ਹੈਗਾ ਕਿਤੇ ਫਿਰ ਬਾਦਲਾਂ ਦੇ ਦਬਾਅ ਦੇ ਵਿੱਚ ਕਿਤੇ ਕੋਈ ਇਸ ਤਰ੍ਹਾਂ ਦੀ ਕੋਈ ਗਲਤੀ ਤਾਂ ਨਹੀਂ ਕਰ ਬੈਠਦੇ। ਤੇ ਹੁਣ ਇਸੀ ਕਰਕੇ ਜੋ ਇਹ ਜਿਹੜਾ ਫੈਸਲਾ ਹੈਗਾ, ਇਹ ਹੁਣ ਸੁਪਰੀਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲ ਸਭ ਦੀਆਂ ਨਿਗਾਹਾਂ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲ ਨਿਗਾਹਾਂ ਨੇ ਤੇ ਪੰਜੇ ਤਖਤਾਂ ਦੇ ਜਥੇਦਾਰ ਸਾਹਿਬ ਵੱਲ ਨਿਗਾਹਾਂ ਨੇ ਕਿ ਵੀ ਕੱਲ੍ਹ ਨੂੰ ਕੀ ਇਤਿਹਾਸ ਸਿਰਜਿਆ ਜਾ ਰਿਹਾ, ਉਹ ਵੇਖਦੇ ਹਾਂ। ਸਾਡੇ ਨਾਲ ਬਣੇ ਰਹੋ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।